ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਇੱਕ ਤਰੀਕ ਬਾਰ੍ਹਵਾਂ ਮਹੀਨਾ ਦੋ ਹਜ਼ਾਰ ਚੌਵੀ ਦੇ ਨਵੇਂ ਰਿਸ਼ਤੇ ਲੈ ਕੇ ਆਏ ਆ। ਰਿਸ਼ਤੇ ਆ ਜੀ ਮੁੰਡੇ ਅਤੇ ਕੁੜੀਆਂ ਦੇ। ਰਿਸ਼ਤੇ ਫਾਈਲ ਨੰਬਰ ਦੇ ਅਨੁਸਾਰ ਆ ਜੀ ਸਾਰੇ। ਦਸ ਕੁੜੀਆਂ ਤੇ ਨੌਂ ਮੁੰਡਿਆਂ ਦੇ ਰਿਸ਼ਤੇ ਆ। ਟੋਟਲ ਰਿਸ਼ਤੇ ਉੱਨੀ ਹੈ ਜੀ। ਚੌਂਹਠ ਸੌ ਸੱਤਰ ਨੰਬਰ ਫਾਈਲ ਰਿਸ਼ਤਾ, ਜ਼ਿਲ੍ਹਾ ਬਰਨਾਲਾ, ਨਾਮ ਗੁਰਪ੍ਰੀਤ ਸਿੰਘ, ਕਾਸਟ ਬਾਵਾ ਸੰਨਿਆਸੀ, ਗੋਤ ਰਿੱਧਨਾਥ, ਉਮਰ ਚੌਂਤੀ ਸਾਲ, ਕੱਦ ਪੰਜ ਫੁੱਟ ਅੱਠ ਇੰਚ, ਪੜ੍ਹਾਈ ਅੱਠਵੀਂ ਪਾਸ, ਕੰਮ ਰਾਜਗੀਰੀ ਠੇਕੇਦਾਰੀ ਦਾ, ਮਹੀਨੇ ਦੀ ਤਨਖਾਹ ਜੀ ਪੰਤਾਲੀ ਹਜ਼ਾਰ ਵਾਂਗੂ ਠੇਕੇ ਦਾ ਬਣ ਜਾਂਦੇ ਆ ਜੀ ਪੈਸੇ। ਪਰਿਵਾਰ 'ਚ ਤਿੰਨ ਭਰਾ, ਇੱਕ ਮੈਰਿਡ, ਦੋ ਭੈਣਾਂ ਮੈਰਿਡ। ਫਾਦਰ ਸਾਹਿਬ ਵੀ ਠੇਕੇਦਾਰੀ ਕਰਦੇ ਆ, ਮਾਤਾ ਜੀ ਘਰੇਲੂ ਔਰਤ। ਰਿਸ਼ਤਾ ਚਾਹੀਦਾ ਸਿੰਪਲ, ਸਿਆਣੀ ਤੇ ਸਮਝਦਾਰ ਕੁੜੀ ਹੋਵੇ, ਘਰ ਦਾ ਕੰਮਕਾਰ ਆਉਂਦਾ ਹੋਵੇ। ਮੁੰਡਾ ਮੋਨਾ ਹੈ, ਨਸ਼ੇ ਪੱਤੇ ਤੋਂ ਰਹਿਤ। ਪ੍ਰਾਪਰਟੀ 'ਚ ਦੋ ਮਕਾਨ ਆਪਣੇ ਨੇ। ਪਰਿਵਾਰ ਦਾ ਨੰਬਰ ਨੋਟ ਕਰੋ, ਬਾਹਠ ਤਿੰਨ ਸੌ ਛਿਆਨਵੇਂ ਜ਼ੀਰੋ ਪੈਂਤੀ ਤੇਈ। ਅਗਲਾ ਰਿਸ਼ਤਾ ਆਇਆ ਚੌਂਹਠ ਸੌ ਇਕਹੱਤਰ, ਜ਼ਿਲ੍ਹਾ ਮਾਨਸਾ, ਏਰੀਆ ਬੁਢਲਾਡਾ, ਨਾਮ ਸਿੰਘ, ਕਾਸਟ ਮੁੰਡੇ ਦੀ ਜੱਟ ਸਿੱਖ, ਗੋਤ ਧਾਲੀਵਾਲ, ਉਮਰ ਤੀਹ ਸਾਲ, ਕੱਦ ਛੇ ਫੁੱਟ ਤਿੰਨ ਇੰਚ, ਪੜ੍ਹਾਈ ਬੀਟੈਕ, ਜ਼ਮੀਨ ਦਸ ਕਿੱਲੇ, is some urban property in Mansa. Family member ਤਿੰਨ ਨੇ, ਮਾਤਾ ਪਿਤਾ, ਬੇਟਾ ਸਿੰਗਲ ਆ। Girl should be from good educated family, age about ਤੀਹ ਤੇ ਪੜ੍ਹਾਈ ਗ੍ਰੈਜੂਏਟ, ਜੱਟ ਸਿੱਖ ਓਨਲੀ ਫੈਮਿਲੀ ਹੋਵੇ। ਮੁੰਡਾ ਮੋਨਾ ਗਾ, ਨਸ਼ੇ ਪੱਤੇ ਤੋਂ ਰਹਿਤ। ਪਰਿਵਾਰ ਦਾ ਨੰਬਰ ਨੋਟ ਕਰੋ, ਪੰਝੱਤਰ ਜ਼ੀਰੋ ਸਤਾਸੀ ਪੂਰਾ ਸੱਤ ਸੌ ਪੰਜਾਹ। ਅਗਲਾ ਰਿਸ਼ਤਾ ਆਇਆ ਚੌਂਹਠ ਸੌ ਬਹੱਤਰ, ਜ਼ਿਲ੍ਹਾ ਮੋਗਾ, ਨਾਮ ਅਮਨ ਕੁਮਾਰ ਚੱਡਾ, ਕਾਸਟ ਖੱਤਰੀ, ਪੜ੍ਹਾਈ ਪਲੱਸ ਟੂ ਪਾਸ, ਉਮਰ ਪੰਜ ਸੱਤ ਉੱਨੀ ਸੌ ਅਠਾਨਵੇਂ, ਇੱਕ ਕੋਠੀ, ਇੱਕ ਸ਼ਾਪ, ਸਿਸਟਰ ਦੋ ਮੈਰਿਡ, ਏਰੀਆ ਸੰਗਤਪੁਰਾ। ਮੁੰਡਾ ਮੋਨਾ ਗਾ, ਨਸ਼ੇ ਪੱਤੇ ਤੋਂ ਰਹਿਤ, ਆਪਣਾ ਆਪਦਾ ਵਧੀਆ ਬਿਜ਼ਨਸ ਹੈ। ਕੁੜੀ ਦਾ ਰਿਸ਼ਤਾ ਚਾਹੀਦਾ, ਪੜ੍ਹੀ ਲਿਖੀ, ਸਿਆਣੀ ਤੇ ਸਮਝਦਾਰ ਹੋਵੇ, ਘਰ-ਬਾਰ ਸੰਭਾਲਣ ਵਾਲੀ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ, ਬਿਆਸੀ ਛੇ ਸੌ ਚੁਤਾਲੀ ਜ਼ੀਰੋ ਛਿਆਹਠ ਤਿਰਾਸੀ। ਅਗਲਾ ਰਿਸ਼ਤਾ ਹੈ ਚੌਂਹਠ ਸੌ ਤਿਹੱਤਰ, ਜ਼ਿਲ੍ਹਾ ਬਠਿੰਡਾ, ਨਾਮ ਸਿੰਘ, ਕਾਸਟ ਜੱਟ ਸਿੱਖ, ਗੋਤ ਬਰਾੜ, ਉਮਰ ਦੋ ਗਿਆਰਾਂ ਉੱਨੀ ਸੌ ਨੜਿਨਵੇਂ, ਕੱਦ ਪੰਜ ਫੁੱਟ ਸੱਤ ਇੰਚ, weight ਚੌਂਹਠ ਕੇਜੀ, ਪੜ੍ਹਾਈ ਟੈਂਥ ਪਾਸ ਨਾਲ plus two, diploma in I T, certificate of medical associations Bathinda, block two, job City Multi Speciality Hospital P V T L T D, designations P R O, public relationship officer, salary ਵੀਹ ਹਜ਼ਾਰ ਰੁਪਈਆ, ਕਲੀਨਿਕ ਇਨ ਪਾਰਸਰਾਮ ਨਗਰ, ਜ਼ਮੀਨ ਚਾਰ ਕਿੱਲੇ। ਮੁੰਡੇ ਦਾ ਵਿਆਹ ਹੋਇਆ ਸੀ, ਇਹਨਾਂ ਦੀ ਵਾਈਫ ਨੂੰ ਹਾਰਟ ਅਟੈਕ ਆ ਗਿਆ ਸੀ। ਮੁੰਡਾ ਵਿਡੋ ਹੈ ਇਸ ਟਾਈਮ।
ਕੁੜੀ ਸਿਆਣੀ ਤੇ ਸਮਝਦਾਰ, ਪੜ੍ਹੀ ਲਿਖੀ ਹੋਵੇ ਅਤੇ ਘਰੇਲੂ ਕੰਮਕਾਰ ਜਾਣਦੀ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ, ਇਕਾਸੀ ਚਾਰ ਸੱਠ ਚੁਰੰਜਾ ਜ਼ੀਰੋ ਇਕਵੰਜਾ। ਅਗਲਾ ਰਿਸ਼ਤਾ ਆਇਆ ਚੌਂਹਠ ਸੌ ਚੁਹੱਤਰ, ਜ਼ਿਲ੍ਹਾ ਮੋਗਾ, ਨਾਮ ਸਿੰਘ, ਕਾਸਟ ਜੱਟ ਸਿੱਖ, ਗੋਤ ਭੱਠਲ, ਉਮਰ ਉੱਨੀ ਅੱਠ ਦੋ ਹਜ਼ਾਰ ਇੱਕ ਦਾ ਬੋਰਨ, ਕੱਦ ਪੰਜ ਗਿਆਰਾਂ, ਪੜ੍ਹਾਈ plus two pass, marital status unmarried, father is occupation farmer, mother housewife, sibling ਚ ਤਿੰਨ ਸਿਸਟਰ, ਦੋ ਮੈਰਿਡ, ਵਨ ਅਨਮੈਰਿਡ, ਜ਼ਮੀਨ ਸਾਢੇ ਪੈਂਤੀ ਕਿੱਲੇ। ਮੁੰਡਾ ਸੋਹਣਾ ਸੁਨੱਖਾ, ਸਿੱਖ ਸਰਦਾਰ ਹੈ ਅਤੇ ਨਸ਼ੇ ਪੱਤੇ ਤੋਂ ਰਹਿਤ ਆ। ਵਧੀਆ ਘਰ ਬਾਰ ਆ, ਖੇਤੀ ਦੇ ਸਾਰੇ ਸੰਦ ਨੇ। ਕੁੜੀ ਸਿਆਣੀ ਤੇ ਸਮਝਦਾਰ ਹੋਵੇ, ਪੜ੍ਹਾਈ ਚਾਹੇ ਬਰਾਬਰ ਦੀ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ, ਨੌਂ ਪੰਜ ਛੇ ਅੱਠ ਇਕਹੱਤਰ ਛੇ ਤਿੰਨ ਛੇ। ਅਗਲਾ ਰਿਸ਼ਤਾ ਆਇਆ ਚੌਂਹਠ ਸੌ ਪਚੱਤਰ, ਜ਼ਿਲ੍ਹਾ ਬਠਿੰਡਾ, ਪਿੰਡ ਗੋਬਿੰਦਪੁਰਾ, ਨਾਮ ਸਿੰਘ, ਕਾਸਟ ਜੱਟ ਸਿੱਖ, ਉਮਰ ਚੌਂਤੀ ਸਾਲ, ਪੜ੍ਹਾਈ ਦਸਵੀਂ ਪਾਸ, ਕੱਦ ਪੰਜ ਸੱਤ, ਕੰਮ ਖੇਤੀਬਾੜੀ, ਜ਼ਮੀਨ ਡੇਢ ਕਿੱਲਾ, ਦੋ ਭਰਾਵਾਂ ਕੋਲ ਤਿੰਨ ਕਿੱਲੇ, ਵਧੀਆ ਕੋਠੀ ਪਾਈ ਹੈ। ਮੁੰਡਾ ਨਸ਼ੇ ਪੱਤੇ ਤੋਂ ਰਹਿਤ ਹੈ ਬਿਲਕੁਲ। ਪਰਿਵਾਰ ਸਾਰਾ ਵੈਸ਼ਨੂ ਆ। ਰਿਸ਼ਤਾ ਕੁੜੀ ਸਿੰਪਲ, ਸਿਆਣੀ ਤੇ ਸਮਝਦਾਰ ਹੋਵੇ, ਘਰ ਬਾਰ ਸੰਭਾਲਣ ਵਾਲੀ ਹੋਵੇ। ਡਿਵੋਰਸ ਵਾਲੀ ਕੁੜੀ ਦਾ ਵੀ ਇਹ ਪਰਿਵਾਰ ਰਿਸ਼ਤਾ ਲੈ ਲੈਣਗੇ, ਪਰ ਬੱਚਾ ਨਾ ਹੋਵੇ ਕੋਈ ਵੀ। ਮੁੰਡਾ ਮੋਨਾ ਗਾ। ਪਰਿਵਾਰ ਦਾ ਨੰਬਰ ਨੋਟ ਕਰੋ, ਚੁਰਾਸੀ ਦੋ ਇਕਹੱਤਰ ਪੱਚੀ ਦੋ ਦਸ। ਅਗਲਾ ਰਿਸ਼ਤਾ ਆਇਆ ਚੌਂਹਠ ਸੌ ਛਿਹੱਤਰ, ਜ਼ਿਲ੍ਹਾ ਪਟਿਆਲਾ ਤੋਂ ਪੱਚੀ ਕਿਲੋਮੀਟਰ ਦੂਰੀ ਤੋਂ ਰਿਸ਼ਤਾ ਗਾ। ਨਾਮ ਸਿੰਘ, ਕਾਸਟ ਜੱਟ ਸਿੱਖ, ਉਮਰ ਇੱਕ ਸਤੰਬਰ ਉੱਨੀ ਸੌ ਬਾਨਵੇਂ, ਕੱਦ ਛੇ ਫੁੱਟ, ਪੜ੍ਹਾਈ ਬੀਏ ਐਮਏ, ਸਿਬਲਿੰਗ ਚ ਇੱਕ ਬ੍ਰਦਰ, ਵਨ ਸਿਸਟਰ, ਜ਼ਮੀਨ ਛੇ ਕਿੱਲੇ, ਮਾਤਾ ਪਿਤਾ ਦਾ ਅੰਮ੍ਰਿਤ ਛਕਿਆ, ਦੋ ਭਰਾਵਾਂ ਕੋਲ ਛੇ ਕਿੱਲੇ ਜ਼ਮੀਨ। ਰਿਸ਼ਤਾ ਸਿਰਫ ਪਟਿਆਲੇ ਦੇ ਆਸ-ਪਾਸ ਤੋਂ ਹੋਵੇ। ਕੁੜੀ ਪੜ੍ਹੀ ਲਿਖੀ, ਸਿਆਣੀ ਤੇ ਸਮਝਦਾਰ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ, ਅਠੱਤਰ ਅੱਠ ਸੌ ਨੱਬੇ ਅਠਵੰਜਾ ਛੇ ਸੌ ਚਾਰ। ਅਗਲਾ ਰਿਸ਼ਤਾ ਆਇਆ ਚੌਂਹਠ ਸੌ ਸਤੱਤਰ, ਜ਼ਿਲ੍ਹਾ ਫਰੀਦਕੋਟ, ਨਾਮ ਸਿੰਘ, ਕਾਸਟ ਜੱਟ ਸਿੱਖ, ਗੋਤ ਸਿੱਧੂ ਬਰਾੜ, ਉਮਰ ਇੱਕੀ ਸੱਤ ਦੋ ਹਜ਼ਾਰ ਦਾ ਬੋਰਨ, ਪੜ੍ਹਾਈ ਗ੍ਰੈਜੂਏਸ਼ਨ ਪਾਸ, ਕੱਦ ਪੰਜ ਗਿਆਰਾਂ, ਪ੍ਰਾਪਰਟੀ ਸਾਢੇ ਪੰਜ ਏਕੜ, ਦੋ ਪਲਾਟ ਇਨ ਪੰਜਾਬ ਇਨ ਇੱਕ ਪਲਾਟ ਤੇ ਇੱਕ ਪਲਾਟ ਰਾਜਸਥਾਨ। ਵਧੀਆ ਘਰ-ਬਾਰ ਬਣਿਆ, ਖੇਤੀ ਦੇ ਸਾਰੇ ਡਬਲ ਸੰਦ ਨੇ। ਮੁੰਡਾ ਸਿੱਖ ਸਰਦਾਰ ਹੈ, ਨਸ਼ੇ ਪੱਤੇ ਤੋਂ ਰਹਿਤ ਹੈ। ਕੁੜੀ ਦਾ ਰਿਸ਼ਤਾ ਚਾਹੀਦਾ। ਕੁੜੀ ਦੀ ਪੜ੍ਹਾਈ ਅਤੇ ਉਮਰ ਮੁੰਡੇ ਦੇ ਬਰਾਬਰ ਹੋਵੇ, ਕੁੜੀ ਸਿਆਣੀ ਤੇ ਸਮਝਦਾਰ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ, ਪੂਰਾ ਸੱਤ ਸੌ ਨੌਂ ਨੱਬੇ ਚੁਹੱਤਰ ਬਿਆਸੀ। ਅਗਲਾ ਰਿਸ਼ਤਾ ਆਇਆ ਚੌਂਹਠ ਸੌ ਅਠੱਤਰ ਨੰਬਰ ਫਾਈਲ, ਡਿਸਟ੍ਰਿਕਟ ਸਿਰਸਾ ਹਰਿਆਣੇ ਤੋਂ, ਨਾਮ ਸਿੰਘ, ਕਾਸਟ ਜੱਟ ਸਿੱਖ, ਗੋਤ ਬਰਾੜ, ਏਜ ਉਨੱਤੀ ਸਾਲ, ਕੱਦ ਛੇ ਫੁੱਟ, ਪੜ੍ਹਾਈ M C A, occupation job in M N C। Families details: father occupation government job, mother occupation housewife, sister one married, ਜ਼ਮੀਨ ਸੱਤ ਕਿੱਲੇ। ਰਿਕੁਆਇਰਮੈਂਟ ਵੈਲ ਐਜੂਕੇਟਡ ਗਰਲ, ਕੱਦ ਸਾਢੇ ਪੰਜ ਪੰਜ ਫੁੱਟ ਪੰਜ ਇੰਚ ਤੱਕ ਹੋਵੇ। ਏਰੀਆ ਪ੍ਰੈਫਰੈਂਸ ਸਿਰਸਾ, ਡੱਬਵਾਲੀ, ਮਲੋਟ, ਬਠਿੰਡਾ, ਮੁਕਤਸਰ ਸਾਹਿਬ ਤੋਂ। ਪਰਿਵਾਰ ਦਾ ਨੰਬਰ ਨੋਟ ਕਰੋ, ਨੌਂ ਪੰਜ ਛੇ ਅੱਠ ਪੰਦਰਾਂ ਸੱਤ ਸੌ ਉਨੱਤੀ। ਇਹ ਸੀ ਜੀ ਅੱਜ ਦੇ ਬਹੁਤ ਵਧੀਆ ਪਰਿਵਾਰ ਤੋਂ ਨਵੇਂ ਰਿਸ਼ਤੇ ਸੀ ਜੀ ਨੌਂ ਮੁੰਡਿਆਂ ਦੇ। ਅਗਲੇ ਰਿਸ਼ਤੇ ਕੁੜੀਆਂ ਦੇ ਦਸ ਨੋਟ ਕਰੋ ਤੁਸੀਂ। ਉਸ ਤੋਂ ਬਾਅਦ ਸਾਡੇ ਨਾਲ ਸੰਪਰਕ ਕਰਨਾ ਤੁਸੀਂ ਕੁੜੀ ਵਾਲਿਆਂ ਦੇ ਪਰਿਵਾਰ ਵਾਲਿਆਂ ਦਾ ਨੰਬਰ ਲੈਣ ਲਈ, ਜੇਕਰ ਤੁਹਾਡੇ ਨਾਲ ਰਿਸ਼ਤਾ ਮੈਚ ਕਰਦਾ ਤਾਂ।
ਚਾਰ ਸੌ ਪੰਜ, ਜ਼ਿਲ੍ਹਾ ਬਠਿੰਡਾ, ਪਿੰਡ ਨਿਉਰ। ਨਾਮ ਹਰਮਨਜੋਤ ਕੌਰ, ਕਾਸਟ ਜੱਟ ਸਿੱਖ, ਗੋਤ ਸਿੱਧੂ, ਉਮਰ ਉੱਨੀ ਸੌ ਚੁਰਾਨਵੇਂ ਨਵੰਬਰ, ਕੱਦ ਪੰਜ ਫੁੱਟ ਤਿੰਨ ਇੰਚ, ਪੜ੍ਹਾਈ Master in Food Safety Technology from Mata Gujri College, Fatehgarh Sahib, P G Diploma in Food Safety and Quality Assurance from Lambton College, Sarnia, Ontario। Family ਚ ਫਾਦਰ, ਮਦਰ। ਕੁੜੀ ਕੈਨੇਡਾ ਚ ਵਰਕ ਪਰਮਿਟ ਤੇ ਸੀ, ਹੁਣ ਇੰਡੀਆ ਆਈ ਆ ਵਿਆਹ ਕਰਾਉਣ। ਕੁੜੀ ਨੂੰ ਜ਼ਮੀਨ ਵਧੀਆ ਆਉਂਦੀ ਆ, ਗਿਆਰਾਂ ਕਿੱਲੇ। ਮੰਗ ਆ ਮੁੰਡਾ ਕੈਨੇਡਾ ਦਾ ਪੀਆਰ ਹੀ ਹੋਵੇ ਸਿਰਫ। ਪਰਿਵਾਰ ਨੇੜੇ ਵਾਲੇ ਬਠਿੰਡੇ ਦੇ ਏਰੀਆ ਵਾਲੇ ਸੰਪਰਕ ਕਰਨ ਜੀ। ਅਗਲਾ ਰਿਸ਼ਤਾ ਆਇਆ ਚਾਰ ਸੌ ਛੇ, ਨਾਮ ਕੌਰ, ਕਾਸਟ ਰਾਮਦਾਸੀਆ, ਉਮਰ ਉੱਨੀ ਸੌ ਨੜਿੰਨਵੇਂ, ਪੜ੍ਹਾਈ ਗ੍ਰੈਜੂਏਸ਼ਨ ਪੰਜਾਬੀ ਯੂਨੀਵਰਸਿਟੀ ਪਟਿਆਲਾ, ਪੀਜੀਡੀਸੀ ਯੂਨੀਵਰਸਿਟੀ, ਬੈਂਡ ਛੇ ਆਏ ਨੇ। ਮੁੰਡਾ ਕਿਸੇ ਵੀ ਕੰਟਰੀ ਦਾ ਪੀਆਰ ਹੋਵੇ, ਕਾਸਟ ਰਾਮਦਾਸੀਆ ਹੋਵੇ, ਕੁੜੀ ਸੋਹਣੀ ਸੁਨੱਖੀ ਹੈ। ਅਗਲਾ ਰਿਸ਼ਤਾ ਆਇਆ ਚਾਰ ਸੌ ਸੱਤ, ਨਾਮ ਕੌਰ, ਜ਼ਿਲ੍ਹਾ ਅੰਮ੍ਰਿਤਸਰ, ਉਮਰ ਤਿੰਨ ਸੱਤ ਉੱਨੀ ਸੌ ਨੜਿੰਨਵੇਂ, ਪੜ੍ਹਾਈ BCom, MCom, computer course with government job certificate, caste Jatt Sikh, ਗੋਤ ਸੰਧੂ, ਕੱਦ ਪੰਜ ਫੁੱਟ ਚਾਰ inch, father is occupation private job, mother housewife, sibling two brother is one is in Canada and one is doing job, preference of Australia P R, America ਜਾਂ ਫਿਰ ਕੈਨੇਡਾ। ਅਗਲਾ ਰਿਸ਼ਤਾ ਆਇਆ ਚਾਰ ਸੌ ਅੱਠ, ਨਾਮ ਸੁਖਵੀਰ ਕੌਰ, ਪਤਾ ਬਠਿੰਡਾ, ਕਾਸਟ ਜੱਟ ਸਿੱਖ, ਗੋਤ ਸਿੱਧੂ, ਉਮਰ ਦੋ ਇੱਕ ਉੱਨੀ ਸੌ ਨੜਿੰਨਵੇਂ, ਕੱਦ ਪੰਜ ਸੱਤ, ਪੜ੍ਹਾਈ ਪਲੱਸ ਟੂ ਪਾਸ, ਕੰਮ job experience office executive, visa Vancouver, Canada, college name Grenville, intake ਸਤੰਬਰ, ਬੈਂਡ ਛੇ ਸਕੋਰ। ਮੰਗ ਆ ਜੀ ਮੁੰਡਾ ਖਰਚਾ ਕਰਨ ਵਾਲਾ ਚਾਹੀਦਾ ਜੀ। ਅਗਲਾ ਰਿਸ਼ਤਾ ਆਇਆ, ਨਾਮ ਸਿਮਰਨਜੀਤ ਕੌਰ, ਪਤਾ ਲੁਧਿਆਣਾ, ਕਾਸਟ ਜੱਟ ਸਿੱਖ, ਗੋਤ ਪੰਧੇਰ, ਉਮਰ ਅੱਠ ਮਾਰਚ ਉੱਨੀ ਸੌ ਪਚਾਨਵੇਂ, ਕੱਦ ਪੰਜ ਤਿੰਨ, ਪੜ੍ਹਾਈ ਬੀਐਸਸੀ ਨਰਸਿੰਗ, ਫਾਦਰ ਸਰਕਾਰੀ ਜੌਬ। ਮੰਗ ਮੁੰਡਾ ਗੁਰਸਿੱਖ ਹੋਵੇ, ਗਵਰਨਮੈਂਟ ਜੌਬ ਤੇ ਹੋਵੇ, ਚਾਲੀ ਤੋਂ ਪੰਜਾਹ ਕਿਲੋਮੀਟਰ ਦੇ ਦੂਰੀ ਤੋਂ ਇਹ ਏਰੀਏ ਤੋਂ ਰਿਸ਼ਤਾ ਹੋਵੇ ਜੀ। ਅਗਲਾ ਰਿਸ਼ਤਾ ਆਇਆ ਚਾਰ ਸੌ ਨੌਂ, ਨਾਮ ਕੌਰ, ਪਤਾ ਮਾਨਸਾ, ਕਾਸਟ ਜੱਟ ਸਿੱਖ, ਗੋਤ ਥਿੰਦ, ਉਮਰ ਸਤਾਰਾਂ ਅੱਠ ਉੱਨੀ ਸੌ ਅਠਾਨਵੇਂ, ਕੱਦ ਪੰਜ ਚਾਰ, ਭਰਾ ਇੱਕ, ਕੰਮ ਕੁੜੀ ਕੈਨੇਡਾ ਪੀਆਰ ਆ, ਪਿਤਾ ਖੇਤੀਬਾੜੀ ਦਾ ਕੰਮ ਕਰਦੇ ਆ, ਚਾਲੀ ਕਿੱਲੇ ਜ਼ਮੀਨ। ਮੰਗ ਆ ਮੁੰਡੇ ਨੂੰ ਤੀਹ ਕਿੱਲੇ ਜ਼ਮੀਨ ਆਉਂਦੀ ਹੋਵੇ, ਮਾਨਸਾ ਰਤੀਏ ਨੂੰ ਪਹਿਲ। ਚਾਰ ਸੌ ਦਸ ਫਾਈਲ ਨੰਬਰ, ਨਾਮ ਕੌਰ, ਪਤਾ ਮੋਗਾ, ਕਾਸਟ ਜੱਟ ਸਿੱਖ, ਗੋਤ ਰਾਏ, ਉਮਰ ਛੇ ਫਰਵਰੀ ਦੋ ਹਜ਼ਾਰ ਛੇ ਦਾ ਬਰਥ, ਕੱਦ ਪੰਜ ਤਿੰਨ, ਪੜ੍ਹਾਈ ਪਲੱਸ ਟੂ, ਬੈਂਡ ਸਕੋਰ ਸਾਢੇ ਛੇ ਆਈਲੈਟਸ। ਮੰਗ ਉਹੀ ਪਰਿਵਾਰ ਸੰਪਰਕ ਕਰਨ ਜਿਹੜੇ ਲੜਕੀ ਦੀ ਫਾਈਲ ਤੇ ਖਰਚਾ ਕਰ ਸਕਦੇ ਹੋਣ। ਅਗਲਾ ਰਿਸ਼ਤਾ ਆਇਆ ਜੀ ਚਾਰ ਸੌ ਗਿਆਰਾਂ, ਨਾਮ ਕੌਰ, ਪਤਾ ਬਠਿੰਡਾ, ਕਾਸਟ ਬਾਵਾ ਪੂਰੀ, ਉਮਰ ਅੱਠ ਪੰਜ ਦੋ ਹਜ਼ਾਰ ਦਾ ਬੋਰਨ, ਕੱਦ ਪੰਜ ਦੋ, ਪੜ੍ਹਾਈ ਪਲੱਸ ਟੂ, ਬਿਊਟੀਸ਼ੀਅਨ ਕੋਰਸ, ਭਰਾ ਇੱਕ ਮੈਰਿਡ ਆ, father and brother settle feed business।
ਕੈਟਲ ਫੀਡ ਬਿਜ਼ਨਸ। ਮੰਗ ਮੁੰਡਾ ਐਨ ਆਰ ਆਈ ਹੋਵੇ, ਲੋਕਲ ਹੋਵੇ ਤਾਂ ਬਹੁਤ ਵਧੀਆ ਗੱਲ ਹੈ, ਸਿਟੀ ਵਿੱਚ ਵੈਲ ਸੈਟਲ ਹੋਵੇ। ਅਗਲਾ ਰਿਸ਼ਤਾ ਆਇਆ ਚਾਰ ਸੌ ਬਾਰਾਂ, ਨਾਮ ਕੌਰ, ਕਾਸਟ ਜੱਟ ਸਿੱਖ, ਗੋਤ ਵਿਰਕ, ਉਮਰ ਤੇਰਾਂ ਗਿਆਰਾਂ ਉੱਨੀ ਸੌ ਚੁਰਾਨਵੇਂ, ਕੈਨੇਡਾ ਪੀਆਰ ਕੁੜੀ ਦਾ ਰਿਸ਼ਤਾ ਹੈਗਾ। ਕੱਦ ਫੁੱਟ ਕੱਦ ਪੰਜ ਫੁੱਟ ਚਾਰ ਇੰਚ, ਪੜ੍ਹਾਈ ਬੀਐਸਸੀ ਨਰਸਿੰਗ, ਭਰਾ ਦੋ ਆ, ਪਿਤਾ ਦਸ਼ਮੇਸ਼, ਸੌਰੀ, ਪਿਤਾ ਡਿਮੇਸ਼, ਮਾਤਾ ਹਾਊਸਵਾਈਫ, ਕੰਮ Canada P R, register nurse in Alberta। ਮੰਗ ਮੁੰਡਾ ਸੋਹਣਾ ਸੁਨੱਖਾ ਹੋਵੇ, ਕੱਦ ਪੰਜ ਅੱਠ ਹੋਵੇ ਜੀ, ਜੱਟ ਸਿੱਖ ਫੈਮਿਲੀ ਤੋਂ ਹੋਵੇ, M B B S, C A, M C A, I T ਕੀਤੀ ਹੋਵੇ, ਵੀਹ ਕਿੱਲੇ ਜ਼ਮੀਨ ਹੋਵੇ। ਅੰਮ੍ਰਿਤਸਰ, ਤਰਨਤਾਰਨ, ਗੁਰਦਾਸਪੁਰ, ਜੀਰਾ, ਕਪੂਰਥਲਾ ਏਰੀਏ ਵਾਲੇ ਸੰਪਰਕ ਕਰਨ ਇਸ ਰਿਸ਼ਤੇ ਵਾਸਤੇ ਜੀ, ਸਪੈਸ਼ਲ ਕਿਹਾ ਹੈਗਾ। ਅਗਲਾ ਰਿਸ਼ਤਾ ਵੀ ਕੈਨੇਡਾ ਪੀਆਰ ਕੁੜੀ ਦਾ ਚਾਰ ਸੌ ਤੇਰਾਂ, ਨਾਮ ਕੌਰ, ਪਤਾ ਮੋਹਾਲੀ, ਕਾਸਟ ਹੈ ਜੱਟ ਸਿੱਖ, ਉਮਰ ਇੱਕੀ ਨੌ ਉੱਨੀ ਸੌ ਉਨਾਨਵੇਂ, ਕੱਦ ਪੰਜ ਨੌ, ਪੜ੍ਹਾਈ ਐਮਟੈਕ, ਕੰਮ ਕੈਨੇਡਾ ਪੀਆਰ। ਮੰਗ ਮੁੰਡਾ ਸੋਹਣਾ ਸੁਨੱਖਾ, ਪੜ੍ਹਿਆ ਲਿਖਿਆ ਹੋਵੇ, ਕੈਨੇਡਾ ਓਨਟਾਰੀਓ ਓਨਲੀ। ਇਹ ਸੀ ਜੀ ਅੱਜ ਦੇ ਬਹੁਤ ਹੀ ਵਧੀਆ ਪਰਿਵਾਰਾਂ ਤੋਂ ਦਸ ਕੁੜੀਆਂ ਦੇ ਨਵੇਂ ਰਿਸ਼ਤੇ ਸੀ ਜੀ। ਪਰਿਵਾਰ ਵਾਲਿਆਂ ਦਾ ਨੰਬਰ ਤੁਸੀਂ ਸਾਡੇ ਨਾਲ ਸੰਪਰਕ ਕਰਕੇ ਲੈ ਸਕਦੇ ਹੋ ਜੀ। ਬਾਕੀ ਚੈਨਲ ਨੂੰ ਰਿਕੁਐਸਟ ਹੈ ਜੀ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਤਾਂ ਜੋ ਅਸੀਂ ਤੁਹਾਡੇ ਲਈ ਹਰ ਰੋਜ਼ ਨਵੇਂ ਤੋਂ ਨਵੇਂ ਰਿਸ਼ਤੇ ਲੈ ਕੇ ਆ ਸਕੀਏ। ਐਡ ਲਗਵਾਉਣ ਲਈ ਸਕਰੀਨ ਤੇ ਦਿੱਤੇ ਨੰਬਰ ਤੇ ਸੰਪਰਕ ਕਰ ਸਕਦੇ ਹੋ। ਧੰਨਵਾਦ ਜੀ।